ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਮੇਰਾ ਲਾਈਵ ਹੋਣ ਦਾ ਮਕਸਦ ਇੱਕੋ ਹੀ ਸੀ ਵੀ ਬੜੀ ਮਿਹਨਤ ਨਾਲ ਜਿਹੜੀ ਇਹ ਸੜਕ ਆ ਭੇਵਾ ਦੇਵੀਗੜ੍ਹ ਮੀਰਾਪੁਰ ਤੱਕ ਜਿਹੜੀ ਬਣਨੀ ਆ, ਪਰ ਮੈਂ ਕਾਫੀ ਬੰਦਿਆਂ ਦੇ ਫੋਨ ਆਏ, ਸੁਣਨ ਨੂੰ ਮਿਲਿਆ ਵੀ ਇਹਦਾ ਬਹੁਤ ਮਾੜਾ ਮਟੀਰੀਅਲ ਇਹਦੇ 'ਚ ਲੱਗ ਰਿਹਾ, ਮਿੱਟੀ ਦੇ ਉੱਤੇ ਹੀ ਇਹਦੇ ਤੇ ਜਿਹੜੀ ਉਹ ਲੁੱਕ ਵਿਛਾਈ ਜਾ ਰਹੀ ਆ। ਤੇ ਮੈਂ ਜਿਹੜੇ ਸਾਡੇ ਲੱਗੇ ਇੰਚਾਰਜ, ਇਹਨੂੰ ਮੈਂ ਬੇਨਤੀ ਕਰਨੀ ਚਾਹੁੰਦਾ ਤੇ ਸਰਦਾਰ ਭਗਵੰਤ ਸਿੰਘ ਮਾਨ ਨੂੰ ਵੀ ਆਪਾਂ ਗੱਲਾਂ ਬਹੁਤ ਕਰ ਦਿੰਦੇ ਆ, ਪਰ ਜ਼ਮੀਨੀ ਹਕੀਕਤ 'ਚ ਕੁਝ ਹੋ ਰਿਹਾ। ਸਭ ਤੋਂ ਪਹਿਲੋਂ ਠੇਕੇਦਾਰਾਂ ਤੋਂ ਇੱਥੇ ਕਮਿਸ਼ਨ ਮੰਗਿਆ ਜਾਂਦਾ, ਫਿਰ ਠੇਕੇਦਾਰ ਕੋਈ ਮਿਲਣ ਨਹੀਂ ਆਉਂਦਾ ਤੇ ਉਹਨੂੰ ਗਾਲਾਂ ਵੀ ਕੱਢੀਆਂ ਜਾਂਦੀਆਂ, ਤੇ ਵਿੱਚ ਹੀ ਅਫਸਰਾਂ ਨੂੰ ਸੱਦ ਸੱਦ ਕੇ ਕਮਿਸ਼ਨ ਸੈੱਟ ਕੀਤੀ ਜਾਂਦੀ ਆ। ਜਦੋਂ ਇੱਕ ਐਮਐਲਏ ਜਾਂ ਇੱਕ ਹਲਕਾ ਇੰਚਾਰਜ ਕਮਿਸ਼ਨਾਂ ਸੈੱਟ ਕਰੂਗਾ ਪਹਿਲੋਂ ਹੀ, ਤੇ ਉਹ ਸੜਕਾਂ ਵੀ ਉਹੋ ਜਿਹੀਆਂ ਬਣਨੀਆਂ। ਮੈਂ ਇੱਕ ਬੇਨਤੀ ਕਰਦਾ ਵੀਰ, ਬੜੀ ਮੁਸ਼ਕਲ 'ਚ ਸੜਕ ਮਿਲੀ ਆ ਤੇ ਕਮਿਸ਼ਨਾਂ ਦੇ ਚੱਕਰ 'ਚ ਘੱਟ ਤੇ ਜ਼ਮੀਨੀ ਹਕੀਕਤ ਮਟੀਰੀਅਲ ਦੇ ਚੱਕਰ 'ਚ ਜ਼ਿਆਦਾ ਪਏ। ਇਹ ਜਿਹੜਾ ਇਹ ਸੜਕ ਬਣੀ ਆ, ਤੁਹਾਨੂੰ ਇਹ ਸਮਝ ਲਓ ਵੀ ਇੱਕ ਕਹਿਣਾ ਦੀ ਖੀਰ ਬਣੀ ਬਣਾਈ ਮਿਲੀ ਆ। ਇਹਦੇ ਵਾਸਤੇ ਬਹੁਤ ਗੇੜੇ ਲੱਗੇ ਮੇਰੇ, ਤੇ ਬੜਿਆਂ ਗੇੜਿਆਂ ਤੋਂ ਬਾਅਦ ਇਹ ਸੜਕ ਜਿਹੜੀ ਇਹ ਪਾਸ ਹੋਈ ਮਿਲੀ ਆ। ਕਿਉਂ? ਇਹਦਾ ਇੱਕੋ ਕਾਰਨ ਸੀ, ਪਹਿਲੋਂ ਲੇਟ ਹੋਣ ਦਾ ਕਾਰਨ ਸੀ ਵੀ ਦਰਖਤਾਂ ਦੀ ਮਨਜ਼ੂਰੀ ਨਹੀਂ ਮਿਲੀ। ਅਖੀਰ ਫਿਰ ਹਾਰ ਕੇ ਅਸੀਂ ਇੰਨੀ ਹੀ ਪਾਸ ਕਰਵਾਈ ਸੀ, ਤੇ ਉਹ ਕਹਿੰਦੇ ਸੀ ਵੀ ਉਨੀ ਜ਼ਮੀਨ ਦਿਓ, ਤੇ ਜ਼ਮੀਨ ਦੇਣ ਵਾਸਤੇ ਕਿਤੇ ਕਿਸੇ ਪਿੰਡ 'ਚ ਜ਼ਮੀਨ ਕੋਈ ਦੇਣ ਨੂੰ ਰਾਜੀ ਨਹੀਂ ਸੀ। ਇਸ ਕਰਕੇ ਇਹਦਾ ਇਹਦਾ ਜਿਹੜਾ ਹਾਲਾਤ ਆ ਬਹੁਤ ਮਾੜੇ ਆ ਮਟੀਰੀਅਲ ਦੇ, ਤੇ ਬਹੁਤ ਮਾੜਾ ਮਟੀਰੀਅਲ ਲੱਗ ਰਿਹਾ। ਇਹਦੇ ਤੇ ਸਰਕਾਰ ਨੂੰ ਵੀ ਮੈਂ ਬੇਨਤੀ ਕਰਦਾ, ਡੀਸੀ ਮੈਡਮ ਨੂੰ ਵੀ, ਤੇ ਜਿਹੜਾ ਇਸ ਵਿਭਾਗ ਦੇ ਆ ਮੰਤਰੀ ਸਾਹਿਬ ਉਹਨਾਂ ਨੂੰ ਵੀ ਬੇਨਤੀ ਕਰਦਾ, ਚੇਅਰਮੈਨ ਨੂੰ ਵੀ ਬੇਨਤੀ ਕਰਦਾ ਵੀ ਇਹਨਾਂ ਚੀਜ਼ਾਂ ਤੇ ਗੌਰ ਕੀਤੀ ਜਾਵੇ। ਤੇ ਇਹ ਜਿਹੜੀਆਂ ਸੜਕਾਂ ਬਣ ਗਈਆਂ, ਅੱਜ ਬਣ ਗਈਆਂ, ਇਹ ਬਹੁਤ ਚੱਲਦੀ ਹੈ ਸੜਕ, ਇਹ ਜੇ ਇੱਕੋ ਸਾਲ ਦੋ ਸਾਲਾਂ ਦੇ ਵਿੱਚ ਹੀ ਟੁੱਟ ਜੇ, ਤੇ ਇਹੋ ਜਿਹੀ ਸੜਕ ਨਾ ਬਣਾਓ ਚੰਗਾ। ਇਸ ਕਰਕੇ ਇਹਦੇ ਮਟੀਰੀਅਲ ਤੇ ਗੌਰ ਕੀਤੀ ਜਾਵੇ, ਬਹੁਤ ਮਾੜਾ ਮਟੀਰੀਅਲ ਲੱਗ ਰਿਹਾ। ਇਹਦੀ ਇਹੋ ਹੀ ਮੈਂ ਬੇਨਤੀ ਕਰਨੀ ਸੀ ਤੁਹਾਨੂੰ। ਤੇ ਦੂਜਾ ਨੰਬਰ ਇੱਕ ਹੋਰ ਬੇਨਤੀ ਕਰਨੀ ਹੈ, ਇਹਨੂੰ ਸ਼ੇਅਰ ਕਰੋ ਵੱਧ ਤੋਂ ਵੱਧ, ਤਾਂ ਕਿ ਇਹ ਟਾਈਮ ਨਾਲ ਟਿਕਾਣੇ ਤੇ ਪਹੁੰਚ ਸਕੇ, ਨਾ ਵੀ ਅਗਲਾ ਆਪਦੀ ਲੁੱਕ ਜੀ ਪਾ ਕੇ ਤੇ ਗਾਂਹ ਜਾਵੇ, ਉਸ ਤੋਂ ਬਾਅਦ ਕੁਝ ਬਣੇ ਨਾ। ਇੱਕ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੀਆਂ ਜਿਹੜੀਆਂ ਇਲੈਕਸ਼ਨਾਂ ਆ ਗਈਆਂ, ਇਹਦੇ ਤੇ ਆਪਦੇ ਭਰਾ ਨਾਲ ਡਿਸਕਸ ਕਰ ਲਿਓ। ਇਹ ਇਹਦੇ 'ਚ ਆਪਾਂ ਜਿਹੜੇ ਵੀ ਬੰਦੇ ਨੂੰ ਵੋਟ ਪਾਉਣੀ ਆ, ਕੱਲ੍ਹ ਨੂੰ ਆਪਣੇ ਨਾਲ ਚੱਲਦਾ ਨਹੀਂ ਚੱਲਦਾ, ਇਹਦੇ ਬਾਰੇ ਜ਼ਰੂਰ ਜੇ ਤੁਸੀਂ ਆਪਦੇ ਭਰਾ ਨੂੰ ਪਿਆਰ ਕਰਦੇ ਹੋ, ਦਿਲੋਂ ਸਤਿਕਾਰ ਕਰਦੇ ਹੋ, ਤੁਹਾਡੇ ਵਾਸਤੇ ਹੀ ਇਹ ਸਾਰਾ ਕੁਝ ਹੋਇਆ।
ਤੇ ਤੁਹਾਨੂੰ ਮੈਂ ਬੇਨਤੀ ਕਰਦਾ ਸਾਰੇ ਭਰਾਵਾਂ ਨੂੰ ਵੀ ਕੋਈ ਵੀ ਕੈਂਡੀਡੇਟ ਪਹਿਲਾਂ ਮੇਰੇ ਨਾਲ ਡਿਸਕਸ ਕਰਕੇ ਫਿਰ ਉਹਨੂੰ ਹਾਂ ਕਰਿਆ ਜੀ। ਹਰ ਇੱਕ ਨੂੰ ਨਾ ਵੀ ਹਾਂ ਕਰ ਦਿਓ, ਤੇ ਹਰ ਇੱਕ ਦੇ ਨਾਲ ਕੋਈ ਜ਼ਰੂਰੀ ਨਹੀਂ ਵੀ ਕੋਈ ਜਿਹੜਾ ਸਰਕਾਰ ਵੱਲੋਂ ਖਲੋਤਾ ਉਹ ਚੰਗਾ ਤੇ ਜਿਹੜਾ ਸਰਕਾਰ ਤੋਂ ਉਲਟ ਖਲੋਤਾ ਉਹ ਮਾੜਾ। ਤੇ ਇਸ ਕਰਕੇ ਮੇਰੇ ਨਾਲ ਸਾਰੇ ਡਿਸਕਸ ਕਰਕੇ ਗੱਲ ਕਰਿਓ। ਇਹ ਨਾ ਕਹੋ ਵੀ ਅਸੀਂ ਪਹਿਲੋਂ ਹਾਂ ਕਰਤੀ ਜਾਂ ਕੁਛ ਕਰਤੀ। ਆਪਾਂ ਵਧੀਆ ਬੰਦੇ ਜਿਹੜੇ ਆਪਣੇ ਹਲਕੇ ਵਾਸਤੇ ਸੋਚਦੇ ਆ, ਇਹਨਾਂ ਬਾਰੇ ਆਪਾਂ ਮੈਂ ਤੁਹਾਨੂੰ ਜ਼ਰੂਰ ਦੱਸੂਗਾ, ਤੇ ਮੇਰੇ ਨਾਲ ਡਿਸਕਸ ਕਰਕੇ ਕਿਸੇ ਨੂੰ ਹਾਂ ਕਰਿਓ ਮੇਰੇ ਭਰਾਵੋ। ਜੇ ਮੇਰੇ ਨਾਲ ਤੁਸੀਂ ਪਿਆਰ ਕਰਦੇ ਹੋ, ਜੇ ਮੈਨੂੰ ਕੁਝ ਸਮਝਦੇ ਹੋ ਆਪਣਾ, ਤੇ ਤੁਹਾਨੂੰ ਇਹੋ ਬੇਨਤੀ ਹੈ, ਇਹਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ ਤੇ ਮੇਰੇ ਨਾਲ ਡਿਸਕਸ ਵੀ ਕਰਿਓ ਤੇ ਸੜਕਾਂ ਵੱਲ ਵੀ ਧਿਆਨ ਰੱਖੋ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।